The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
9 ਸਤੰਬਰ 2025 ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ 557, ਭਾਦੋਂ ਮਹੀਨੇ ਦੀ 25 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੁਕਿਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੈਂਕ ਆਫ Canada ਵੱਲੋਂ ਵਿਆਜ ਦਰਾਂ ਘਟਾਉਣ ਬਾਰੇ ਜੋ ਭਵਿੱਖਬਾਣੀ ਬੈਂਕ ਆਫ ਮੌਂਟਰੀਅਲ ਵੱਲੋਂ ਕੀਤੀ ਗਈ ਹੈ। ਕੀ ਕਹਿ ਰਹੇ ਨੇ, ਚੰਗੀ ਖਬਰ ਹੈ ਇੱਕ, ਤੇ ਇਸ ਦੇ ਨਾਲ ਹੀ ਮਾੜੀ ਖਬਰ ਇਹ ਹੈ ਕਿ ਗ੍ਰੇਟਰ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਹੋਰ ਵਧਣ ਜਾ ਰਹੀਆਂ। ਇਹਦੇ ਪਿੱਛੇ ਕਾਰਨ ਕੀ ਹੈ, ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਅੰਟਾਰੀਓ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਨਵੇਂ ਟਰੱਕ ਦੇ ਲਾਇਸੈਂਸ ਲਏ ਆ ਬੀਤੇ 3-4 ਸਾਲ ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ BC Alberta ਤੋਂ ਜਾ ਕੇ ਵੀ ਲੈ ਕੇ ਆਉਂਦੇ ਰਹੇ ਆ, ਉਹਨਾਂ ਨੂੰ ਚਿੱਠੀਆਂ ਆ ਗਈਆਂ ਕਿ ਦੁਬਾਰਾ ਰੋਡ ਟੈਸਟ ਦਿਓ, ਤੁਹਾਡੇ ਲਾਇਸੈਂਸ ਲੈਣ ਦੇ ਉੱਤੇ ਸ਼ੱਕ ਹੈਗਾ ਜੀ। ਨੇਪਾਲ ਦੇ ਵਿੱਚ ਰਾਜ ਪਲਟੇ ਵਾਲੇ ਹਾਲਾਤ ਬਣੇ ਹੋਏ ਆ, ਭੜਕੇ ਹੋਏ ਲੋਕਾਂ ਨੇ ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਆ। ਤੇ ਅਖੀਰ 'ਚ ਗੱਲਬਾਤ ਕਰਾਂਗੇ ਮੋਦੀ ਦੀ Punjab ਫੇਰੀ ਦੀ, ਜਿਹਦੇ ਵਿੱਚ ਕਿ ਮੋਦੀ ਦੇ ਉੱਤੇ ਇਹ ਦੋਸ਼ ਲੱਗ ਰਹੇ ਆ ਕਿ ਉਹਨੇ ਮਦਦ ਦੇ ਨਾਂ ਤੇ Punjab ਦੇ ਲੋਕਾਂ ਨਾਲ ਮਜ਼ਾਕ ਕੀਤਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੇ ਕਿ ਲੋਕ ਅੱਡੀਆਂ ਚੁੱਕ ਚੁੱਕ ਕੇ ਉਡੀਕਾਂ ਕਰ ਰਹੇ ਨੇ ਕਿ ਬੈਂਕ ਆਫ Canada ਕਿਹੜੀ ਘੜੀ ਵਿਆਜ ਦਰਾਂ ਜਿਹੜੀਆਂ ਸਿੱਟਦੀ ਆ। ਤੇ ਚੰਗੀ ਖਬਰ ਇਹ ਆ ਕਿ ਬੈਂਕ ਆਫ ਮੌਂਟਰੀਅਲ, ਜਿਹੜੀ ਕਿ Canada ਦੀ ਇੱਕ ਪੁਰਾਣੀ ਅਤੇ ਵੱਡੀ ਬੈਂਕ ਆ, ਉਦੋਂ ਦੇ ਜਿਹੜੇ ਆਰਥਿਕ ਮਾਹਰ ਨੇ ਉਹ ਇਹ ਕਹਿ ਰਹੇ ਆ ਕਿ ਕੁਝ ਕੱਟ ਭਵਿੱਖ ਦੇ ਵਿੱਚ ਲੱਗ ਸਕਦੇ ਆ। ਸੋ ਜਿਹੜੇ ਇਹ ਇਹਨਾਂ ਦੇ BMO capital markets ਦੇ ਸੀਨੀਅਰ ਇਕੋਨੋਮਿਸਟ ਨੇ ਰਾਬਰਟ ਕੈਵਕਿਕ, ਉਹਨਾਂ ਨੇ ਇਹ ਪੇਸ਼ਨਗੋਈ ਕੀਤੀ ਹੈ। ਉਹਨਾਂ ਨੇ ਰਿਪੋਰਟ ਆਪਣੇ ਨਿਵੇਸ਼ਕਾਂ ਨੂੰ ਭੇਜੀ ਹੈ ਕਿ ਅਗਲੇ ਸਾਲ ਮੌਸਮ ਬਹਾਰ ਤੱਕ, ਮਤਲਬ ਕਿ 2026 ਦੀ ਅਪ੍ਰੈਲ ਮਈ ਤੱਕ ਹੁਣ ਤੋਂ ਲੈ ਕੇ ਤਿੰਨ ਕੱਟ ਜਿਹੜੇ ਇੱਕ ਇੱਕ ਕੁਆਟਰ ਦੇ ਲੱਗ ਸਕਦੇ ਆ। ਤੇ ਉਹ ਕਹਿੰਦੇ ਵੀ ਇਹਦੀ ਸ਼ੁਰੂਆਤ ਜਿਹੜੀ ਆ 17 ਸਤੰਬਰ ਨੂੰ ਹੋਣ ਵਾਲੀ ਬੈਂਕ ਆਫ Canada the meeting ਤੋਂ ਹੋ ਸਕਦੀ ਆ। ਇਹਦੇ ਪਿੱਛੇ ਉਹਨਾਂ ਜਿਹੜਾ ਕਾਰਨ ਦੱਸਿਆ, ਉਹ ਕਹਿੰਦੇ ਵੀ ਇਸ ਵੇਲੇ ਪ੍ਰੈਸ਼ਰ ਬਹੁਤ ਆ, ਅਨਐਮਪਲੋਇਮੈਂਟ ਰੇਟ ਵੱਧ ਚੁੱਕਾ ਆ, ਮਹਿੰਗਾਈ ਦਰ ਜਿਹੜੀ ਆ ਉਹ ਲੋੜ ਨਾਲੋਂ ਥੱਲੇ ਜਾ ਚੁੱਕੀ ਆ। ਸੋ ਅਜਿਹੇ ਹਾਲਾਤ ਦੇ ਵਿੱਚ ਬੈਂਕ ਆਫ Canada ਦੇ ਕੋਲ ਕੋਈ ਵੀ ਕਾਰਨ, ਕੋਈ ਵੀ ਬਹਾਨਾ ਬਚਦਾ ਨਹੀਂ ਜਿਹਦੇ ਕਰਕੇ ਹੋਰ ਕਹਿ ਸਕਣ ਕਿ ਆਪਾਂ ਕੱਟ ਨਹੀਂ ਲਾਉਣਾ। ਸੋ ਇਸ ਵਾਸਤੇ ਕਹਿੰਦੇ ਵੀ ਲਗਾਤਾਰ ਤਿੰਨ ਕੱਟ ਇਹ ਲੱਗ ਸਕਦੇ ਆ। ਅਮਰੀਕਾ ਦੇ ਵਿੱਚ ਫੈਡਰਲ ਰਿਜ਼ਰਵ ਦੀ ਮੀਟਿੰਗ ਵੀ 17 ਸਤੰਬਰ ਨੂੰ ਹੀ ਆ, ਉੱਧਰੋਂ ਵੀ ਅੰਦਾਜ਼ੇ ਇਹੀ ਲਾਏ ਜਾ ਰਹੇ ਆ ਕਿ ਇੱਕ ਕੁਆਟਰ ਦਾ ਕੱਟ ਉੱਧਰ ਵੀ ਲੱਗ ਸਕਦਾ ਆ। ਉਹ Canada ਦੇ ਵਿੱਚ ਇੱਕ ਬਹੁਤ ਵੱਡੇ ਮੌਰਗੇਜ ਮਾਹਰ ਨੇ ਰੌਨ ਬਟਲਰ, ਇਕੋਨੋਮਿਸਟ ਨੇ ਬਹੁਤ ਵੱਡੇ। ਬੀਤੇ ਕੁਝ ਸਾਲਾਂ ਦੇ ਵਿੱਚ ਉਹਨਾਂ ਦੀਆਂ ਕੀਤੀਆਂ ਹੋਈਆਂ ਭਵਿੱਖਬਾਣੀਆਂ ਰੀਅਲ ਸਟੇਟ ਮਾਰਕੀਟ ਸੰਬੰਧੀ, ਬੈਂਕ ਆਫ Canada ਸੰਬੰਧੀ ਜਾਂ ਵਿਆਜ ਦਰਾਂ ਸੰਬੰਧੀ ਲਗਭਗ ਠੀਕ ਰਹੀਆਂ। ਉਹਨਾਂ ਨੇ ਵੀ ਇਹੀ ਗੱਲ ਆਖੀ ਆ ਕਿ ਬਹੁਤ ਪੋਸੀਬਿਲਿਟੀ ਆ, ਸੰਭਾਵਨਾਵਾਂ ਨੇ ਕਿ ਹੁਣ ਗਾਹਾਂ ਜਾ ਕੇ ਤਿੰਨ ਕੱਟ ਜਿਹੜੇ ਆ ਅਪ੍ਰੈਲ 2026 ਤੱਕ ਲੱਗ ਸਕਦੇ ਆ। ਸੋ ਇਹਦੇ ਨਾਲ ਕੁਝ ਨਾ ਕੁਝ ਰੀਅਲ ਸਟੇਟ ਇੰਡਸਟਰੀ ਨੂੰ, ਹਾਊਸਿੰਗ ਇੰਡਸਟਰੀ ਨੂੰ, ਆਮ ਲੋਕਾਂ ਨੂੰ ਸਾਹ ਆ ਸਕਦਾ ਹੈ ਜੀ। ਇਸ ਦੇ ਨਾਲ ਹੀ ਖਬਰਾਂ ਇਹ ਵੀ ਆ ਕਿ Canada ਭਰ ਦੇ ਵਿੱਚ ਕਿਰਾਏ ਘਟੇ ਆ, ਲਗਾਤਾਰ 11 ਮਹੀਨੇ ਹੋ ਗਏ ਆ ਕਿਰਾਏ ਘਟਦੇ ਚਲੇ ਜਾ ਰਹੇ ਆ, ਕਿਸੇ ਮਹੀਨੇ 2%, ਕਿਸੇ ਮਹੀਨੇ 3%, ਕਿਸੇ ਮਹੀਨੇ 3.5%, ਪਰ ਲਗਾਤਾਰ ਕਿਰਾਏ ਘਟਦੇ ਜਾ ਰਹੇ ਆ ਤੇ ਕੀਮਤਾਂ ਦੇ ਵਿੱਚ ਵੀ ਘਰਾਂ ਦੀਆਂ 'ਚ ਲਗਾਤਾਰ ਜਿਹੜਾ ਆ ਉਹ ਘਾਟਾ ਦੇਖਿਆ ਜਾ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗੈਸ ਦੀਆਂ ਕੀਮਤਾਂ ਦੀ। ਗੈਸ ਦੀਆਂ ਕੀਮਤਾਂ ਪੂਰੇ Canada ਦੇ ਵਿੱਚ BC 'ਚ ਸਭ ਤੋਂ ਵੱਧ ਹੁੰਦੀਆਂ। ਅੰਟਾਰੀਓ ਦੇ ਵਿੱਚ ਵੀ ਤੇਲ ਸਸਤਾ ਹੁੰਦਾ BC ਦੇ ਮੁਕਾਬਲੇ, ਅਲਬਰਟਾ ਦੇ ਵਿੱਚ ਤਾਂ ਕਾਫੀ ਫਰਕ ਹੁੰਦਾ ਆ ਤੇ BC ਵਿੱਚ ਸਭ ਤੋਂ ਮਹਿੰਗਾ ਹੁੰਦਾ। ਉਹਦਾ ਕਾਰਨ ਇਹ ਹੈ ਕਿ ਬੇਸ਼ੱਕ Canada ਦੇ ਵਿੱਚ ਕਰੂਡ ਆਇਲ ਦੀ ਕੋਈ ਕਮੀ ਨਹੀਂ, ਪਰ ਜਿਹੜਾ ਤੇਲ ਰਿਫਾਈਨ ਹੋ ਕੇ ਵਾਪਸ ਆਉਂਦਾ ਜੀ ਉਹ ਅਮਰੀਕਾ ਤੋਂ ਆਉਂਦਾ ਆ। ਤੇ ਜਦੋਂ ਵੀ ਅਮਰੀਕਾ ਦੇ ਵਿੱਚ ਕੋਈ ਰਿਫਾਈਨਰੀ ਬੰਦ ਹੁੰਦੀ ਆ ਤੇ ਜਾਂ ਫਿਰ ਉਹਦੀ ਸਾਫ਼ ਸਫਾਈ ਦੀ ਲੋੜ ਹੁੰਦੀ ਆ, ਤੇ ਨਾਲ ਹੀ Canada ਦੇ ਵਿੱਚ ਖਾਸ ਕਰਕੇ BC ਦੇ ਵਿੱਚ ਤੇਲ ਦੀਆਂ ਕੀਮਤਾਂ ਵੱਧ ਜਾਂਦੀਆਂ। ਹੁਣ ਵੀ ਦੇਖਿਆ ਕਿ ਪਿਛਲੇ ਤਕਰੀਬਨ ਹਫ਼ਤੇ 'ਚ 10-12 ਸੈਂਟ ਤੋਂ ਲੈ ਕੇ 15 ਸੈਂਟ ਦਾ ਵੀ ਫਰਕ ਕਈ ਥਾਂ ਦੇ ਉੱਤੇ ਪੈ ਚੁੱਕਾ ਆ, ਗੈਸ ਮਹਿੰਗੀ ਹੋ ਚੁੱਕੀ ਆ। ਤੇ ਹੁਣ ਭਵਿੱਖਬਾਣੀਆਂ ਇਹ ਕੀਤੀਆਂ ਜਾ ਰਹੀਆਂ ਕਿ ਆਉਣ ਵਾਲੇ 24 ਤੋਂ 48 ਘੰਟੇ ਦੇ ਵਿੱਚ 10-12 ਸੈਂਟ ਕੀਮਤ ਹੋਰ ਵੱਧ ਸਕਦੀ ਆ। ਜਿਵੇਂ ਮੈਂ ਦੱਸਿਆ ਵੀ ਇਹਦਾ ਮੁੱਖ ਕਾਰਨ ਅਮਰੀਕਾ ਵਾਲੀਆਂ ਰਿਫਾਈਨਰੀਆਂ ਆ।
ਜਿਹੜੇ BC ਦੇ ਲੋਕ ਆ, ਉਹ ਗੈਸ ਵਾਸਤੇ ਕੈਲੀਫੋਰਨੀਆ ਦੀਆਂ ਰਿਫਾਈਨਰੀਜ਼ ਦੇ ਉੱਤੇ ਨਿਰਭਰ ਕਰਦੇ ਆ ਜ਼ਿਆਦਾ ਕਰਕੇ। ਉਹਨਾਂ ਵਿੱਚੋਂ ਇੱਕ ਰਿਫਾਈਨਰੀ ਪੱਕੇ ਤੌਰ ਤੇ ਬੰਦ ਹੋ ਰਹੀ ਆ, 11 ਦੇ ਵਿੱਚੋਂ 10 ਰਹਿ ਜਾਣੀਆਂ। ਤੇ ਬਾਕੀ ਜਦੋਂ ਵੀ ਸੀਜ਼ਨਲ ਸ਼ਿਫਟ ਆਉਂਦੀ ਆ, ਦੋ ਤਰ੍ਹਾਂ ਦਾ ਗੈਸ ਹੁੰਦਾ, ਇੱਕ ਵਿੰਟਰ ਬਲੈਂਡ ਹੁੰਦਾ, ਇੱਕ ਸਮਰ ਬਲੈਂਡ ਹੁੰਦਾ, ਕਿਉਂਕਿ ਹਰੇਕ ਇੰਜਣ ਦੇ ਵਿੱਚ ਜਿਹੜੀ ਗੈਸ ਆ, ਪੈਟਰੋਲ ਆ, ਇਹਨੂੰ ਜਿਹੜੀ ਆ ਉਹ ਕਹਿ ਲਓ ਈਂਧਨ ਵਜੋਂ ਵਰਤਣ ਦੀ ਸਮਰੱਥਾ ਉਹ ਅੱਡ ਅੱਡ ਹੁੰਦੀ ਆ। ਜਿਹੜਾ ਸਿਆਲਾਂ ਦੇ ਵਿੱਚ ਗੈਸ ਆ, ਉਹ ਕਿਸੇ ਹੋਰ ਟੈਂਪਰੇਚਰ ਦੇ ਉੱਤੇ ਜਾ ਕੇ ਅੱਗ ਫੜਦਾ ਤੇ ਗਰਮੀਆਂ ਨੂੰ ਕਿਸੇ ਹੋਰ ਟੈਂਪਰੇਚਰ ਤੇ ਫੜਦਾ। ਤੇ ਜਿਹੜੀਆਂ ਰਿਫਾਈਨਰੀਆਂ, ਉਹਨਾਂ ਦੀ ਸੈਟਿੰਗ ਕੀਤੀ ਜਾਂਦੀ ਆ ਉਦੋਂ ਮੌਸਮ ਬਦਲਣ ਤੋਂ ਪਹਿਲਾਂ ਪਹਿਲਾਂ, ਤਾਂ ਕਿ ਜਿਹੜਾ ਨਵਾਂ ਤੇਲ ਆ ਫਿਰ ਉਹੋ ਜਿਹਾ ਪ੍ਰੋਡਿਊਸ ਕਰਨਾ। ਹੁਣ ਵਿੰਟਰ ਬਲੈਂਡ ਵਾਲਾ ਜਿਹੜਾ ਆਇਲ ਆ ਰਿਫਾਈਨਰੀਆਂ ਨੇ ਪ੍ਰੋਡਿਊਸ ਕਰਨਾ, ਉਹਦੇ ਵਾਸਤੇ ਕੁਝ ਮੇਨਟੇਨੈਂਸ ਦੀ ਲੋੜ ਹੁੰਦੀ ਆ, ਜਿਹਦੇ ਵਾਸਤੇ ਕੁਝ ਕੈਲੀਫੋਰਨੀਆ ਦੀਆਂ ਰਿਫਾਈਨਰੀਆਂ ਨੂੰ ਮੇਨਟੇਨੈਂਸ ਵਾਸਤੇ ਕੁਝ ਚਿਰ ਲਈ ਬੰਦ ਕੀਤਾ ਗਿਆ ਹੈ। ਤੇ ਇਹਦੇ ਨਾਲ ਕੀ ਹੁੰਦਾ ਕਿ ਸਪਲਾਈ ਘੱਟ ਜਾਂਦੀ ਹੈ। ਇੱਕ ਤਾਂ ਵੈਸੇ ਗਰਮੀਆਂ ਨੂੰ ਸਪਲਾਈ ਜ਼ਿਆਦਾ ਹੁੰਦੀ ਹੈ, ਵਿੰਟਰ ਨੂੰ ਲੋਕੀ ਬਾਹਰ ਅੰਦਰ ਵੀ ਘੱਟ ਜਾਂਦੇ ਆ, ਤੇ ਇੱਕ ਜਿਹੜਾ ਵਿੰਟਰ ਬਲੈਂਡ ਜਿਹੜਾ ਗੈਸ ਆ ਉਹ ਵੈਸੇ ਵੀ ਸਸਤਾ ਹੁੰਦਾ ਆ। ਸੋ ਇਸ ਕਰਕੇ ਸਿਆਲਾਂ ਨੂੰ ਕੀਮਤਾਂ ਵੀ ਜਿਹੜੀਆਂ ਗੈਸ ਦੀਆਂ ਘੱਟ ਜਾਂਦੀਆਂ ਆ। ਪਰ ਹੁਣ ਪਹਿਲਾਂ ਹੀ ਗੈਸ ਦੀਆਂ ਕੀਮਤਾਂ ਨੂੰ ਅੱਗ ਲੱਗੀ ਹੋਈ ਆ, ਉੱਪਰੋਂ ਰਿਫਾਈਨਰੀ ਬੰਦ ਹੋਣ ਦੇ ਨਾਲ ਹੋਰ ਕਹਿੰਦੇ ਪ੍ਰਾਈਸ ਜਿਹੜੀ ਆ ਉੱਪਰ ਜਾ ਸਕਦੀ ਆ ਤੇ ਇਹ ਕੁਝ ਹਫ਼ਤੇ ਰਹੂਗੀ। ਉਸ ਤੋਂ ਬਾਅਦ ਵਿੱਚ ਰਿਫਾਈਨਰੀਆਂ ਜਦੋਂ ਦੁਬਾਰਾ ਚੱਲ ਗਈਆਂ, ਡਿਮਾਂਡ ਸਪਲਾਈ ਫਿਰ ਸੋਲਵ ਹੋ ਜਾਣੀ ਆ ਤੇ ਉਹਦੇ ਨਾਲ ਕੀਮਤਾਂ ਸਿਆਲਾਂ ਤੋਂ ਪਹਿਲਾਂ ਪਹਿਲਾਂ ਕਹਿੰਦੇ ਵੀ ਫਿਰ ਥੱਲੇ ਆ ਜਾਣਗੀਆਂ। ਇਸ ਸੰਬੰਧੀ ਮੈਂ BC ਸਰਕਾਰ ਨੂੰ ਪੁੱਛਿਆ ਸੀਗਾ ਵੀ ਅਸੀਂ ਇੱਥੇ ਆਪਣੀਆਂ ਰਿਫਾਈਨਰੀਜ਼ ਕਿਉਂ ਨਹੀਂ ਲਾਉਂਦੇ, ਅਲਬਰਟਾ ਦੇ ਨਾਲ ਸਾਡਾ ਬਾਰਡਰ ਸਾਂਝਾ ਆ ਤੇ ਉੱਥੇ ਕਿਉਂ ਨਹੀਂ ਏਡੀ ਵੱਡੀ ਰਿਫਾਈਨਰੀ ਲਾਈ ਜਾਂਦੀ ਕਿ ਉੱਥੋਂ ਹੀ ਸਾਡਾ ਤੇਲ ਜਿਹੜਾ ਸ਼ੁੱਧ ਹੋ ਕੇ BC ਨੂੰ ਮਿਲੇ। ਨਾਲੇ ਤਾਂ ਉਹਦੇ ਨਾਲ ਨੌਕਰੀਆਂ ਬਹੁਤ ਨਿਕਲਣਗੀਆਂ, ਨਾਲੇ ਸਾਨੂੰ ਤੇਲ ਸਸਤਾ ਮਿਲੂਗਾ, ਕਿਉਂਕਿ Canada ਦੇ ਵਿੱਚ ਆਪ ਸਾਡੇ ਕੋਲ ਤੇਲ ਬਹੁਤ ਆ। ਉਹਨਾਂ ਨੇ ਦੱਸਿਆ ਕਿ ਰਿਫਾਈਨਰੀ ਲਾਉਣ ਦਾ ਜਿਹੜਾ ਖਰਚਾ ਆ ਉਹ ਬਿਲੀਅਨਸ ਆਫ ਡਾਲਰ ਦੇ ਵਿੱਚ ਆ ਤੇ ਪ੍ਰਾਈਵੇਟ ਸੈਕਟਰ ਹੁਣ ਇਸ ਮਾਮਲੇ 'ਚ ਪੈਸੇ ਲਾਉਣ ਤੋਂ ਪੈਰ ਖਿੱਚ ਰਿਹਾ ਆ, ਕਿਉਂਕਿ ਫਿਊਚਰ ਦਾ ਕਿਸੇ ਨੂੰ ਪਤਾ ਨਹੀਂ। ਜਿਸ ਹਿਸਾਬ ਦੇ ਨਾਲ ਬਿਜਲੀ ਵਾਲੀਆਂ ਗੱਡੀਆਂ ਜਿਹੜੀਆਂ ਬੈਟਰੀ ਆਪਰੇਟਡ ਚੱਲ ਰਹੀਆਂ ਆ, ਚਾਰਜ ਹੋ ਜਾਂਦੀਆਂ ਆ, ਸੋ ਇੱਕ ਖਦਸ਼ਾ ਆ ਇਨਵੈਸਟਰਸ ਦੇ ਮਨ ਵਿੱਚ ਕਿ ਪਤਾ ਨਹੀਂ ਫਿਊਚਰ ਦੇ ਵਿੱਚ ਤੇਲ ਦੀ ਕੀਮਤ ਕੋਈ ਰਹਿਣੀ ਵੀ ਆ ਜਾਂ ਨਹੀਂ, ਜਾਂ ਇਹਦੀ ਕੋਈ ਵੈਲਿਊ ਜਾਂ ਕੋਈ ਇਹਦੇ ਵਿੱਚ ਇਨਵੈਸਟਮੈਂਟ ਕਰਨ ਦਾ ਕੋਈ ਫਾਇਦਾ ਵੀ ਆ। ਸੋ ਇਸ ਕਰਕੇ ਕਹਿੰਦੇ ਵੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਇਨਵੈਸਟਰ ਨੇ ਉਹ ਰਿਫਾਈਨਰੀਜ਼ ਦੇ ਵਿੱਚ ਬਿਲੀਅਨਸ ਆਫ ਡਾਲਰ ਲਾਉਣ ਤੋਂ ਗੁਰੇਜ਼ ਕਰ ਰਹੇ ਆ। ਇਹੀ ਕਾਰਨ ਹੈ ਕਿ BC ਦੇ ਵਿੱਚ ਕੋਈ ਰਿਫਾਈਨਰੀ ਨਹੀਂ ਲੱਗ ਰਹੀ। ਮਤਲਬ ਕਿ ਪਹਿਲਾਂ ਹੀ ਬਹੁਤ ਲੇਟ ਹੋ ਚੁੱਕੇ ਆ, ਪਹਿਲਾਂ ਹੀ ਇਹ ਕੰਮ ਅੱਜ ਤੋਂ 100 ਸਾਲ ਪਹਿਲਾਂ ਹੋਣਾ ਚਾਹੀਦਾ ਸੀਗਾ, ਪਰ ਨਹੀਂ ਕੀਤਾ ਗਿਆ। ਤੇ ਹੁਣ ਅਗਾਂਹ ਇਸ ਕਰਕੇ ਨਹੀਂ ਹੋਣਾ ਕਿਉਂਕਿ ਅਨਿਸ਼ਚਿਤਤਾ ਬਣੀ ਪਈ ਆ, ਅਨਸਰਟਨਟੀ ਆ ਕਿ ਗਾਹਾਂ ਫਿਊਚਰ ਜਿਹੜਾ ਉਹ ਬੈਟਰੀ ਆਪਰੇਟਡ ਗੱਡੀਆਂ ਦਾ ਆ ਜਾਂ ਫਿਰ ਹਜੇ ਗੈਸ ਦੀ ਲੋੜ ਪੈਂਦੀ ਰਹਿਣੀ ਆ। ਸੋ ਇਸ ਕਰਕੇ ਕਹਿੰਦੇ ਇਨਵੈਸਟਰ ਪੈਸੇ ਲਾਉਣ ਤੋਂ ਝਿਜਕ ਰਹੇ ਆ। ਇਸੇ ਕਰਕੇ BC ਦੇ ਵਿੱਚ ਰਿਫਾਈਨਰੀ ਨਹੀਂ ਲੱਗ ਰਹੀ। ਇਸੇ ਕਰਕੇ BC ਵਾਲਿਆਂ ਨੂੰ ਕੈਲੀਫੋਰਨੀਆ ਵਾਲਿਆਂ ਤੇ ਨਿਰਭਰ ਰਹਿਣਾ ਪੈਂਦਾ ਆ। ਜਦੋਂ ਕੈਲੀਫੋਰਨੀਆ ਦੀਆਂ ਰਿਫਾਈਨਰੀਆਂ ਦੇ ਵਿੱਚ ਸਫਾਈ ਚੱਲਦੀ ਆ, ਨਾਲੇ BC ਦੇ ਵਿੱਚ ਗੈਸ ਦੀਆਂ ਕੀਮਤਾਂ ਵੱਧ ਜਾਂਦੀਆਂ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਟਰੱਕ ਚਾਲਕਾਂ ਦੀ। ਟਰੱਕ ਚਾਲਕਾਂ ਦੇ ਸਾਰੀ ਦੁਨੀਆ ਦੇ ਵਿੱਚ ਵੈਸੇ ਸਖਤੀ ਹੋ ਰਹੀ ਆ, Canada ਅਮਰੀਕਾ ਦੇ ਵਿੱਚ ਵਧੇਰੇ ਕਰਕੇ ਸਖਤੀ ਹੋ ਰਹੀ ਆ, ਕਿਉਂਕਿ ਦੋਸ਼ ਇਹ ਲੱਗ ਰਿਹਾ ਕਿ ਬੀਤੇ 3-4 ਸਾਲਾਂ ਦੇ ਵਿੱਚ ਬਹੁਤ ਸਾਰੇ ਲਾਇਸੈਂਸ ਇਹੋ ਜਿਹੇ ਲੋਕਾਂ ਨੂੰ ਦਿੱਤੇ ਗਏ ਆ ਜਿਨ੍ਹਾਂ ਦੀ ਕਿ ਪ੍ਰੋਪਰ ਟ੍ਰੇਨਿੰਗ ਨਹੀਂ ਹੋਈ, ਪੂਰੇ ਯੋਗ ਨਹੀਂ ਸੀਗੇ, ਜਿਸ ਕਾਰਨ ਹਾਦਸੇ ਬਹੁਤ ਵੱਧ ਗਏ ਆ। ਇਹ ਆਪਾਂ ਦੇਖ ਹੀ ਰਹੇ ਹਾਂ ਕਿ ਪਿਛਲੇ ਕੁਝ ਸਾਲਾਂ ਤੋਂ ਖਬਰਾਂ ਇਹੋ ਜਿਹੀਆਂ ਹੀ ਆਉਂਦੀਆਂ ਕਿ ਟ੍ਰੇਨਿੰਗ ਦੀ ਘਾਟ ਦੇ ਨਾਲ ਹਾਦਸੇ ਹੁੰਦੇ ਆ। ਈਵਨ ਜਿਹੜੇ ਲੰਮੇ ਸਮੇਂ ਤੋਂ ਟਰੱਕ ਚਲਾਉਂਦੇ ਆ, ਉਹ ਵੀ ਇਹ ਗੱਲ ਸ਼ਿਕਾਇਤ ਕਰ ਰਹੇ ਆ ਕਿ ਜਿਹੜੇ ਨਵੇਂ ਚਾਲਕ ਆ ਉਹ ਬਹੁਤ ਹੀ ਬੇਧਿਆਨੀ ਦੇ ਨਾਲ ਜਿਹੜੀ ਆ ਟਰੱਕ ਚਲਾਉਂਦੇ ਆ, ਉਹਦੇ ਕਾਰਨ ਹਾਦਸੇ ਵਧੇ ਆ। ਫੋਨ ਦੇਖਦੇ ਹਾਂ ਟਰੱਕ ਚਲਾਉਣਾ, ਟਰੱਕ ਚਲਾਉਂਦਿਆਂ ਚਲਾਉਂਦਿਆਂ ਖੱਬੀ ਲੱਤ ਕੱਢ ਕੇ ਜਿਹੜੀ ਆ ਡੈਸ਼ਬੋਰਡ ਦੇ ਉੱਤੇ ਰੱਖ ਲੈਣੀ ਅਤੇ ਪ੍ਰੋਪਰ ਕੱਪੜੇ ਨਾ ਪਾਉਣੇ, ਪ੍ਰੋਪਰ ਜੁੱਤੀਆਂ ਨਾ ਪਾਉਣੀਆਂ ਅਤੇ ਹੋਰ ਬਹੁਤ ਸਾਰਾ ਕੁਝ ਇਹਦੇ ਵਿੱਚ ਸ਼ਾਮਲ ਆ। ਅਤੇ ਅਜਿਹਾ ਚੱਲਦਿਆਂ ਹੁਣ ਸਭ ਤੋਂ ਜਿਹੜੀ ਪਹਿਲ ਕੀਤੀ ਆ ਓਂਟਾਰੀਓ ਵਾਲਿਆਂ ਨੇ ਕੀਤੀ ਆ। ਓਂਟਾਰੀਓ ਦੇ ਵਿੱਚ ਟਰੱਕ ਚਾਲਕ ਜਿਹੜੇ ਖਾਸ ਕਰਕੇ ਜਿਹੜੇ ਨੇ ਬੀਤੇ 3-4 ਸਾਲ ਦੇ ਵਿੱਚ ਲਾਇਸੈਂਸ ਲਏ ਆ, ਉਹਨਾਂ ਵਿੱਚੋਂ ਸਾਰਿਆਂ ਨੂੰ ਨਹੀਂ ਪਰ ਬਹੁਤਿਆਂ ਨੂੰ ਇਹ ਚਿੱਠੀਆਂ ਆ ਰਹੀਆਂ ਕਿ ਤੁਸੀਂ ਆਪਣਾ ਟਰੱਕ ਦਾ ਟੈਸਟ ਜਿਹੜਾ ਉਹ ਦੁਬਾਰਾ ਆਣ ਕੇ ਦਿਓ, ਕਿਉਂਕਿ ਸਾਨੂੰ ਸ਼ੱਕ ਆ ਕਿ ਜਿਹੜੀ ਫੈਸਿਲਿਟੀ ਤੋਂ ਤੁਸੀਂ ਲਾਇਸੈਂਸ ਲਿਆ ਆ ਉਹਦੇ ਵਿੱਚ ਸਾਰਾ ਕੁਝ ਸਹੀ ਨਹੀਂ ਸੀਗਾ। ਹੋਇਆ ਇਸ ਤਰੀਕਾ ਕਿ ਓਂਟਾਰੀਓ ਦੀ ਜਿਹੜੀ ਟਰਾਂਸਪੋਰਟੇਸ਼ਨ ਮਿਨਿਸਟਰੀ ਆ ਉਹਨੇ ਆਪਣੇ ਪੱਧਰ 'ਤੇ ਇੱਕ ਜਾਂਚ ਕੀਤੀ ਅਤੇ ਉਸ ਜਾਂਚ ਵਿੱਚ ਉਹਨਾਂ ਨੂੰ ਲੱਭਾ ਕਿ ਕੁਝ ਟਰੱਕ ਡਰਾਈਵਿੰਗ ਸਕੂਲ ਜਿਹੜੇ ਆ ਉਹ ਗਲਤ ਤਰੀਕੇ ਦੇ ਨਾਲ ਕਾਹਲੀ ਕਰਕੇ ਲਾਇਸੈਂਸ ਦਵਾ ਰਹੇ ਆ। Canada ਦੇ ਵਿੱਚ ਹਾਲਾਤ ਇਹ ਸਨ ਸੀ ਕਿ BC ਜਾਂ ਅਲਬਰਟਾ ਦੇ ਵਿੱਚ ਜੇਕਰ ਕਿਸੇ ਨੂੰ ਲਾਇਸੈਂਸ ਨਹੀਂ ਮਿਲਦਾ ਤਾਂ ਉਹ ਫਿਰ ਜਾ ਕੇ ਓਂਟਾਰੀਓ ਚਲੇ ਜਾਂਦਾ ਸੀਗਾ, ਚਾਹੇ ਉੱਥੇ ਉਹਨੂੰ 3 ਮਹੀਨੇ ਰਹਿਣਾ ਪਵੇ ਜਾਂ 6 ਮਹੀਨੇ ਰਹਿਣਾ ਪਵੇ, ਲਾਇਸੈਂਸ ਲੈ ਕੇ ਹੀ ਮੁੜਦਾ ਸੀ। ਬੇਸ਼ੱਕ ਲਾਇਸੈਂਸ ਦੀ ਕੀਮਤ ਲੈਣ ਦੀ ਜਿਹੜੀ ਆ 3500 ਤੋਂ 4500 ਡਾਲਰ ਆ, ਪਰ ਕਿਉਂਕਿ ਉੱਥੇ ਰਹਿਣ ਸਹਿਣ ਦਾ ਖਰਚਾ, ਕਿਰਾਏ 'ਤੇ ਰਹਿਣਾ, ਖਾਣਾ ਪੀਣਾ ਕੰਮ ਤੋਂ ਬਿਨਾਂ, ਤਾਂ ਕਈ ਕਹਿੰਦੇ ਵੀ ਅਸੀਂ 8000 'ਚ ਮੁੜੇ ਆ, ਕੋਈ ਕਹਿੰਦਾ ਮੈਂ 18-20 ਦੇ ਵਿੱਚ ਮੁੜਿਆ। ਸੋ ਇਸ ਤਰੀਕੇ ਦੇ ਨਾਲ ਲਾਇਸੈਂਸ ਲੈ ਕੇ ਨਵੇਂ ਆਏ ਮੁੜੇ ਆ ਅਤੇ ਹੁਣ ਕਿਹਾ ਜਾ ਰਿਹਾ ਕਿ ਉਹ ਲਾਇਸੈਂਸ ਯੋਗ ਨਹੀਂ ਹੈਗੇ, ਦੁਬਾਰਾ ਟੈਸਟ ਦੇਣਾ ਪਊਗਾ। ਸੋ ਨਵੇਂ ਟਰੱਕ ਚਾਲਕਾਂ ਦੀਆਂ ਮੁਸੀਬਤਾਂ ਜਿਹੜੀਆਂ ਕਾਫੀ ਵੱਧ ਗਈਆਂ ਆ। ਅਜਿਹੀਆਂ ਖਬਰਾਂ ਕੈਲੀਫੋਰਨੀਆ ਤੋਂ ਵੀ ਆ ਰਹੀਆਂ। ਕੈਲੀਫੋਰਨੀਆ ਦੇ ਕੁਝ ਡਰਾਈਵਿੰਗ ਸਕੂਲਾਂ ਦੇ ਉੱਤੇ, ਕੁਝ ਅਦਾਰਿਆਂ 'ਤੇ ਵੀ ਦੋਸ਼ ਲੱਗ ਰਹੇ ਆ ਕਿ ਉੱਥੇ ਲਾਇਸੈਂਸਿੰਗ ਸਹੀ ਤਰੀਕੇ ਦੇ ਨਾਲ ਨਹੀਂ ਹੋਈ, ਦੁਬਾਰਾ ਟੈਸਟ ਦੀਆਂ ਚਿੱਠੀਆਂ ਉੱਥੇ ਵੀ ਜਾ ਰਹੀਆਂ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਜਿਨ੍ਹਾਂ ਨੇ ਤਾਂ ਬੀਤਿਆਂ ਨਾ ਸਾਲਾਂ ਦੇ ਵਿੱਚ ਤਜਰਬਾ ਲੈ ਲਿਆ, ਕਿਉਂਕਿ ਬਹੁਤੇ ਸਕੂਲ ਤਾਂ ਇੱਦਾਂ ਹੈ ਜੀ, ਉਹ ਕਹਿੰਦੇ ਲਾਇਸੈਂਸ ਲੈ ਕੇ ਦੇਣਾ ਤੁਹਾਡੀ ਜ਼ਿੰਮੇਵਾਰੀ ਹੈ, ਉਹ ਅਸੀਂ ਤੁਹਾਨੂੰ ਲੈ ਦੇਣਾ ਆ, ਪਰ ਸਿੱਖਣਾ ਤੁਸੀਂ ਜਾ ਕੇ ਸੜਕ ਦੇ ਉੱਤੇ ਆ। ਸੋ ਇਸ ਕਰਕੇ ਹੀ BC ਨੇ ਘੰਟੇ ਵਧਾ ਦਿੱਤੇ ਸੀਗੇ ਡਰਾਈਵਿੰਗ ਟ੍ਰੇਨਿੰਗ ਦੇ, ਇਸੇ ਕਰਕੇ ਲੋਕ ਹੋਰ ਸੂਬਿਆਂ ਵਿੱਚ ਜਾ ਕੇ ਸਿੱਖਦੇ ਆ। ਅਤੇ ਹੁਣ ਜਿਹੜੇ ਤਾਂ ਸਿੱਖ ਗਏ ਹੋਣਗੇ ਉਹਨਾਂ ਨੂੰ ਤਾਂ ਟੈਸਟ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ, ਉਹ ਬੜੀਆ ਤਾਂ ਇੱਕ ਅੱਧੀ ਵਾਰੀ ਫੇਲ ਵੀ ਹੋ ਜਾਣਗੇ ਕਿਸੇ ਗੱਲੋਂ, ਟੈਕਨੀਕਲ ਗੱਲੋਂ ਪਾਸ ਕਰ ਜਾਣਗੇ, ਕਿਉਂਕਿ ਉਹਨਾਂ ਨੂੰ ਟਰੱਕ ਚਲਾਉਣਾ ਆਉਂਦਾ ਆ। ਅਤੇ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਿੱਖਿਆ ਉਹਨਾਂ ਦਾ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਰੱਬ ਹੀ ਰਾਖਾ ਆ। ਸੋ ਕੁੱਲ ਮਿਲਾ ਕੇ Canada ਅਮਰੀਕਾ ਦੇ ਵਿੱਚ ਨਵੇਂ ਟਰੱਕ ਚਾਲਕਾਂ ਦੇ ਉੱਤੇ ਕਾਫੀ ਸਖਤੀ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਬਣ ਗਈ ਆ ਅਤੇ ਬਹੁਤ ਜਲਦੀ ਜਿਹੜੀਆਂ ਚਿੱਠੀਆਂ ਇਹ ਬਹੁਤਿਆਂ ਨੂੰ ਆ ਰਹੀਆਂ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਨੇਪਾਲ ਦੀ। ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕਿਹੜੇ ਰਾਜੇ ਦੀ ਪਰਜਾ ਦਾ ਕਿੱਦਾਂ ਅੰਤ ਹੋ ਜਾਣਾ ਆ। ਹਜੇ ਪਿਛਲੇ ਹਫ਼ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੇਪਾਲ ਦੇ KP Sharma ਓਲੀ ਹੁਣੀ ਆਪਣੀ ਧਰਮ ਪਤਨੀ ਦੇ ਨਾਲ ਚੀਨ ਦੀਆਂ ਸੈਰਾਂ ਕਰ ਰਹੇ ਸੀਗੇ। VVIP treatment ਉੱਥੇ ਉਹਨਾਂ ਨੂੰ ਦਿੱਤਾ ਜਾ ਰਿਹਾ ਸੀਗਾ ਤੇ ਵਾਪਸ ਆਉਂਦਿਆਂ ਨੂੰ ਮੁਜ਼ਾਹਰੇ ਸ਼ੁਰੂ ਹੋ ਗਏ ਆ ਤੇ ਪਤਾ ਲੱਗਾ ਵੀ ਹੁਣ ਗੱਲ ਇੱਥੇ ਤੱਕ ਵੱਧ ਗਈ ਹੈ ਕਿ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਅਤੇ ਲੋਕਾਂ ਨੇ ਉੱਥੋਂ ਦੀ ਸੰਸਦ ਨੂੰ, ਯਾਨੀ ਕਿ ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਆ। ਕਿਹਾ ਤੇ ਇਹ ਜਾ ਰਿਹਾ ਕਿ ਵਿਦਿਆਰਥੀ ਗੁੱਸੇ ਹੋ ਗਏ ਜੀ ਤੇ ਵਿਦਿਆਰਥੀ ਗੁੱਸੇ ਹੋ ਕੇ ਮੁਜ਼ਾਹਰੇ ਕਰ ਰਹੇ ਸੀਗੇ ਤੇ ਨੇਪਾਲ ਦੀ ਸਰਕਾਰ ਨੇ ਸੋਸ਼ਲ ਮੀਡੀਆ ਬੈਨ ਕਰ ਦਿੱਤਾ, ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਤੇ ਪਾਬੰਦੀ ਲਾਤੀ, ਯੂਟਿਊਬ ਤੇ ਪਾਬੰਦੀ ਲਾਤੀ। ਉਹ ਤੋਂ ਗੁੱਸਾ ਹੋਰ ਭੜਕ ਗਿਆ। ਪਰ ਜੇਕਰ ਤੁਸੀਂ ਸਾਰੇ ਵਰਤਾਰੇ ਨੂੰ ਚੰਗੀ ਤਰ੍ਹਾਂ ਘੋਖਦੇ ਆ ਤਾਂ ਦਿਖਾਈ ਦਿੰਦਾ ਹੈ ਕਿ ਕੋਈ ਔਰਗੈਨਿਕ ਪ੍ਰੋਟੈਸਟ ਨਹੀਂ ਹੈਗੇ, ਇਹ ਬਾਹਰੀ ਦਖਲ ਦੇ ਨਾਲ ਹੋਏ ਆ। ਤੇ ਜਿਹੜੇ ਹੁਣ ਭਾਰਤੀ ਥਿੰਕ ਟੈਂਕ ਨੇ ਉਹ ਤਾਂ ਸ਼ਰੇਆਮ ਇਹ ਗੱਲ ਕਹਿਣ ਲੱਗ ਪਏ ਆ ਕਿ ਅਮਰੀਕਨ ਡੀਪ ਸਟੇਟ ਨੇ ਨੇਪਾਲ ਦੇ ਵਿੱਚ ਉਥਲ ਪੁਥਲ ਮਚਾਈ ਆ ਤੇ ਹੁਣ ਇੱਥੇ ਰਾਜ ਪਲਟਾ ਹੋਣਾ ਆ। ਤੇ ਜਿਹੜੀ ਫੌਜ ਆ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਵੀ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ, ਪਰ ਅਸਤੀਫਾ ਦੇਣ ਤੋਂ ਬਾਅਦ ਵੀ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਨਹੀਂ ਹੋਇਆ। 2 ਦਰਜਨ ਤੋਂ ਉੱਪਰ ਮੌਤਾਂ ਹੋ ਚੁੱਕੀਆਂ। ਤੁਸੀਂ ਦੇਖ ਰਹੇ ਆ ਕਿ ਪਾਰਲੀਮੈਂਟ ਬਿਲਡਿੰਗ ਨੂੰ ਅੱਗ ਲਾ ਦਿੱਤੀ ਗਈ ਹੈ। ਕਈ ਜਿਹੜੇ ਮੰਤਰੀ ਆ ਉਹ ਸੜਕਾਂ 'ਤੇ ਨੰਗੇ ਕਰਕੇ ਘੜੀਸੇ ਜਾ ਰਹੇ ਆ। ਇਸ ਤੋਂ ਇਲਾਵਾ ਜਿਹੜੀ ਸਰਕਾਰੀ ਜਾਇਦਾਦ ਆ ਉਹਨੂੰ ਅੱਗਾਂ ਲਾਈਆਂ ਜਾ ਰਹੀਆਂ, ਸ਼ੀਸ਼ੇ ਭੰਨੇ ਜਾ ਰਹੇ ਆ। ਪੂਰੇ ਨੇਪਾਲ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਆ, ਜਿਹਨੂੰ ਇੱਕ ਬਹੁਤ ਹੀ ਸ਼ਾਂਤ ਮੁਲਕ ਮੰਨਿਆ ਜਾਂਦਾ। ਸੋ ਇਹ ਕਿਹਾ ਜਾ ਰਿਹਾ ਕਿ ਜਿਹੜੇ ਮੁਜ਼ਾਹਰੇ ਹੋਏ ਆ ਸ਼ੁਰੂ, ਇਹ ਭ੍ਰਿਸ਼ਟਾਚਾਰ ਤੋਂ ਲੈ ਕੇ ਸ਼ੁਰੂ ਹੋਏ ਸੀਗੇ ਕਿ ਸਰਕਾਰ ਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ, ਮੰਤਰੀ ਆ, ਇਹ ਆਪ ਅਮੀਰ ਹੋ ਰਹੇ ਆ, ਲੋਕ ਗਰੀਬ ਹੋ ਰਹੇ ਆ। ਸੋ ਉਸ ਤੋਂ ਗੱਲ ਵੱਧਦੀ ਵੱਧਦੀ ਇੱਥੇ ਤੱਕ ਪਹੁੰਚ ਗਈ ਹੈ ਕਿ ਹੁਣ ਸਮੁੱਚੀ ਸਰਕਾਰ ਨੂੰ ਨਿਸ਼ਾਨਾ ਬਣਾ ਲਿਆ ਗਿਆ, ਮੰਤਰੀ ਘੜੀਸੇ ਜਾ ਰਹੇ ਆ, ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਗਈ ਆ। ਸੋ ਇਹਦੇ ਵਿੱਚ ਇਹ ਵੀ ਖਬਰਾਂ ਆ ਰਹੀਆਂ ਕਿ ਨੇਪਾਲ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਜ਼ਾਰਾਂ ਕੈਦੀ ਉਹ ਵੀ ਜਿਹੜੇ ਜੇਲ੍ਹਾਂ ਤੋੜ ਕੇ ਭੱਜ ਨਿਕਲੇ ਆ। ਪੂਰੇ ਨੇਪਾਲ ਦੇ ਵਿੱਚ ਇਸ ਵੇਲੇ ਅਫਰਾ ਤਫਰੀ ਦਾ ਮਾਹੌਲ ਜਿਹੜਾ ਉਹ ਫੈਲਿਆ ਹੋਇਆ ਆ ਤੇ ਸਾਰਾ ਕੁਛ ਵਾਸਤੇ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਕਸੂਰਵਾਰ ਆ, ਨੌਜਵਾਨਾਂ ਨੇ ਇਹ ਪ੍ਰਦਰਸ਼ਨ ਭੜਕਾਏ ਆ, ਜਿਸ ਤੋਂ ਬਾਅਦ ਇਹ ਹੱਥ ਵਿੱਚੋਂ ਨਿਕਲ ਗਏ ਆ। ਪਰ ਅਸਲ ਗੱਲ ਇਹ ਆ ਕਿ ਭਾਰਤ ਨੂੰ ਸਾਰੇ ਪਾਸੇ ਤੋਂ ਘੇਰਿਆ ਜਾ ਰਿਹਾ। ਪਾਕਿਸਤਾਨ ਕਹਿ ਲਓ ਤੁਸੀਂ, ਸ਼੍ਰੀਲੰਕਾ, ਬੰਗਲਾਦੇਸ਼ ਤੇ ਹੁਣ ਨੇਪਾਲ। ਇੱਥੇ ਭਾਰਤ ਪੱਖੀ ਸਰਕਾਰਾਂ ਸੀਗੀਆਂ, ਇਹਨਾਂ ਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਲਾਂਭੇ ਕੀਤਾ ਗਿਆ ਆ ਤੇ ਉੱਥੇ ਅਮਰੀਕਨ ਪੱਖੀ ਸਰਕਾਰਾਂ ਜਿਹੜੀਆਂ ਉਹ ਆ ਚੁੱਕੀਆਂ ਆ। ਤੇ ਉਹਦੇ ਨਾਲ ਕੀ ਹੈ ਕਿ ਪ੍ਰੈਸ਼ਰ ਸਾਰਾ ਬਿਲਡ ਹੋ ਰਿਹਾ ਉਸ ਖਿੱਤੇ ਵਿੱਚ। ਚੀਨ ਆਪਣੀ ਸਰਦਾਰੀ ਚਾਹੁੰਦਾ ਆ, ਅਮਰੀਕਾ ਆਪਣੀ ਸਰਦਾਰੀ ਚਾਹੁੰਦਾ ਆ, ਭਾਰਤ ਦੀ ਸਰਦਾਰੀ ਦੋਵਾਂ ਨੂੰ ਪ੍ਰਵਾਨ ਨਹੀਂ ਹੈਗੀ। ਸੋ ਕਿਤੇ ਚੀਨ ਦੀ ਸੁਣੀ ਜਾ ਰਹੀ ਹੈ ਤੇ ਕਿਤੇ ਅਮਰੀਕਾ ਦੀ ਸੁਣੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਅਗਲੀ ਵਾਰੀ ਜਿਹੜੀ ਆ ਭਾਰਤ ਦੀ ਆ ਤੇ ਭਾਰਤ ਦੇ ਜਿਹੜੇ ਟੋਟੇ ਹੋਣ ਦੇ ਵਾਸਤੇ, ਕਰਨ ਦੇ ਵਾਸਤੇ ਕੋਸ਼ਿਸ਼ਾਂ ਜਿਹੜੀਆਂ ਉਹ ਪੂਰੀ ਵੱਡੀ ਪੱਧਰ ਦੇ ਉੱਤੇ ਚੱਲ ਰਹੀਆਂ ਆ ਕਿ ਉਹ ਨਾ ਤਾਂ ਅਮਰੀਕਾ ਚਾਹੁੰਦਾ ਆ ਕਿ ਭਾਰਤ ਤਕੜਾ ਹੋਵੇ ਤੇ ਨਾ ਹੀ ਚੀਨ ਚਾਹੁੰਦਾ ਆ ਕਿ ਭਾਰਤ ਤਕੜਾ ਹੋਵੇ।
ਅਮਰੀਕਾ ਜਿਹੜਾ ਆ ਉਹ ਇਸ ਕਰਕੇ ਤਕੜਾ ਹੋਣਾ ਨਹੀਂ ਚਾਹੁੰਦਾ ਕਿਉਂਕਿ ਏਸ਼ੀਆ ਦੇ ਵਿੱਚ ਉਹਨੂੰ ਦੋ ਕੰਟਰੀ ਜਿਹੜੇ ਆ ਕਬੂਲ ਨਹੀਂ ਹੈਗੇ ਕਿ ਵੱਡੇ ਹੋ ਜਾਣ। ਉਹਨੇ ਇੱਕ ਗਲਤੀ ਕਰ ਲਈ ਹੈ, ਚੀਨ ਨੂੰ ਵੱਡਾ ਹੋਣ ਦੇ ਦਿੱਤਾ ਆਪੇ ਮੈਨੂਫੈਕਚਰਿੰਗ ਕਰਾ ਕੇ। ਹੁਣ ਉਹ ਐਡਾ ਵੱਡਾ ਹੋ ਗਿਆ ਕਿ ਅਮਰੀਕਾ ਨੂੰ ਅੱਖਾਂ ਦਿਖਾ ਰਿਹਾ। ਸੋ ਉਹ ਨਹੀਂ ਚਾਹੁੰਦਾ ਕਿ ਏਸ਼ੀਆ ਦੇ ਵਿੱਚ ਇੱਕ ਹੋਰ ਤਾਕਤ ਐਡੀ ਵੱਡੀ ਹੋ ਜਾਵੇ ਕਿ ਕੁੱਲ ਜਿਹੜਾ ਆ ਤਵਾਜ਼ਨ ਹੀ ਏਸ਼ੀਆ ਦੇ ਕੋਲ ਚੱਲ ਜਾਵੇ, ਕਿਉਂਕਿ 8 ਬਿਲੀਅਨ ਲੋਕਾਂ ਦੇ ਵਿੱਚੋਂ 3.5 ਬਿਲੀਅਨ ਲੋਕ ਆਬਾਦੀ ਜਿਹੜੀ ਦੁਨੀਆ ਦੀ ਆ, ਉਹ ਤਾਂ ਇਕੱਲੇ ਭਾਰਤ ਚੀਨ ਦੇ ਵਿੱਚ ਰਹਿ ਰਹੀ ਆ। ਸੋ ਇਸ ਕਰਕੇ ਭਾਰਤ ਨੂੰ ਖਿਲਾਰਿਆ ਜਾ ਰਿਹਾ ਆ ਤੇ ਭਾਰਤ ਦੇ ਥਿੰਕ ਟੈਂਕ ਇਹ ਗੱਲ ਹੁਣ ਮੰਨ ਰਹੇ ਆ। ਪਿੱਛੇ ਤੁਸੀਂ ਇੱਕ ਨਕਸ਼ਾ ਦੇਖ ਰਹੇ ਆ, ਬ੍ਰੋਕਨ ਫਿਊਚਰ ਆਫ ਇੰਡੀਆ। ਇਹ ਇੱਕ ਆਸਟਰੀਆ ਦੇ ਅਰਥ ਸ਼ਾਸਤਰੀ ਨੇ, ਇਕੋਨੋਮਿਸਟ ਨੇ, ਨਾਲ ਦੀ ਨਾਲ ਨਾਟੋ ਦੇ ਵਿੱਚ ਉਹ ਮੈਂਬਰ ਵੀ ਰਹੇ ਆ। ਗੁੰਥਰ ਫੀਲਿੰਗ ਉਹਨਾਂ ਦਾ ਨਾਂ ਆ। ਉਹਨਾਂ ਨੇ ਇਹ ਨਕਸ਼ਾ ਕਈ ਵਾਰੀ ਹੁਣ ਟਵਿੱਟਰ ਤੇ ਪਾਇਆ, ਜਿਹਦੇ ਕਰਕੇ ਉਹਨਾਂ ਦਾ ਖਾਤਾ ਵੀ ਬੈਨ ਕਰ ਦਿੱਤਾ ਗਿਆ ਭਾਰਤ ਦੇ ਵਿੱਚ। ਉਹ ਕਹਿੰਦੇ ਵੀ ਇੰਡੀਆ ਦਾ ਐਕਸ ਇੰਡੀਆ ਬਣਨ ਜਾ ਰਿਹਾ ਆ, ਮਤਲਬ ਕਿ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਜੋ ਭਾਰਤ ਸੀਗਾ, ਭਾਰਤ ਨੇ ਉਹ ਬਣ ਜਾਣਾ, ਸਾਰੀਆਂ ਸਟੇਟਾਂ ਅੱਡ ਅੱਡ ਜਿਹੜੀਆਂ ਹੋ ਜਾਣੀਆਂ ਆ ਤੇ ਇਹ ਸੂਬੇ ਜਿਹੜੇ ਅੱਡ ਅੱਡ ਸਟੇਟਾਂ ਦੇ ਵਿੱਚ ਬਦਲ ਜਾਣੇ ਆ, ਜਿਹਦੇ ਵਿੱਚ ਖਾਲਸਾ ਰਾਜ ਵੀ ਇੱਕ ਹੋਣਾ ਆ। ਬਕਾਇਦਾ ਉਹਦਾ ਨਕਸ਼ਾ ਉਹਨਾਂ ਨੇ ਇਹਦੇ ਵਿੱਚ ਦੱਸਿਆ ਆ। ਹੁਣ ਮੈਂ ਜਿਵੇਂ ਦੱਸ ਕੇ ਹਟਿਆ ਕਿ ਅਮਰੀਕਾ ਤਾਂ ਇਸ ਕਰਕੇ ਨਹੀਂ ਵੱਡਾ ਹੋਣ ਦੇਣਾ ਚਾਹੁੰਦਾ ਭਾਰਤ ਨੂੰ ਕਿ ਦੂਜਾ ਚੀਨ ਨਾ ਏਸ਼ੀਆ 'ਚ ਬਣ ਜਾਵੇ, ਤੇ ਚੀਨ ਇਸ ਕਰਕੇ ਨਹੀਂ ਵੱਡਾ ਹੋਣ ਦੇਣਾ ਚਾਹੁੰਦਾ ਕਿ ਮੇਰੇ ਗੁਆਂਢ ਕੋਈ ਹੋਰ ਵੱਡੀ ਤਾਕਤ ਨਾ ਬਣੇ, ਮੈਂ ਹੀ ਇਸ ਖਿੱਤੇ ਨੂੰ ਰੂਲ ਕਰਾਂ, ਸਾਊਥ ਈਸਟ ਏਸ਼ੀਆ ਨੂੰ ਤੇ ਪੂਰੇ ਏਸ਼ੀਆ ਨੂੰ। ਸੋ ਉਹਦੇ ਵਾਸਤੇ ਆਪਾਂ ਦੇਖ ਹੀ ਰਹੇ ਹਾਂ ਕਿ ਭਾਰਤ ਦੀ ਸਾਰੀ ਮੈਨੂਫੈਕਚਰਿੰਗ, ਸਾਰੀ ਖਰੀਦ ਜਿਹੜੀ ਆ ਉਹ ਚੀਨ ਖਿੱਚ ਕੇ ਲੈ ਗਿਆ ਆ। ਭਾਰਤੀ ਆਬਾਦੀ ਚੀਨ ਦੇ ਬਣੇ ਹੋਏ ਸਮਾਨ ਦੇ ਉੱਤੇ ਨਿਰਭਰ ਆ ਤੇ ਲੋਕਲ ਜਿਹੜਾ ਸਾਰਾ ਕੁਝ ਫਿਨਿਸ਼ ਆ। ਇਹ ਦੇਸ਼ ਭਗਤ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ, ਭਾਰਤ 'ਤੇ ਰਾਜ ਕਰਨ ਵਾਲੀ ਬਹੁ ਗਿਣਤੀ ਜਿਹੜੀ ਆ, ਸਭ ਤੋਂ ਦੇਸ਼ ਧਰੋਹੀ ਇਹੀ ਆ। ਇਹਨਾਂ ਨੇ ਆਪਣੇ ਫਾਇਦੇ ਵਾਸਤੇ, ਆਪਣੇ ਵਪਾਰ ਦੇ ਲਈ ਸਾਰਾ ਕੁਝ ਚੀਨ ਦੇ ਹੱਥ ਫੜਾ ਦਿੱਤਾ ਆ। ਮੈਂ ਅੱਗੇ ਵੀ ਕਈ ਵਾਰੀ ਕਿਹਾ ਕਿ ਹੋਲੀ ਦੀਆਂ ਪਿਚਕਾਰੀਆਂ, ਦੀਵਾਲੀ ਦੇ ਪਟਾਕਿਆਂ ਤੋਂ ਲੈ ਕੇ ਰੇਲ ਗੱਡੀ ਦੇ ਇੰਜਣ, ਰੇਲ ਗੱਡੀ ਦੇ ਡੱਬੇ ਤੇ ਪਟੇਲ ਦੀ ਮੂਰਤੀ ਤੱਕ ਤਾਂ ਚੀਨ ਤੋਂ ਬਣ ਕੇ ਆ ਰਿਹਾ ਆ। ਸੋ ਇਸ ਵਾਸਤੇ ਸਾਰੇ ਭਾਰਤ ਦੀ ਆਬਾਦੀ ਦਾ ਜਿਹੜਾ ਕੰਟਰੋਲ ਆ ਉਹ ਚੀਨ ਦੇ ਕੋਲੇ ਆ। ਸੋ ਚੀਨ ਕਦੀ ਵੀ ਨਹੀਂ ਚਾਹੁੰਦਾ ਕਿ ਭਾਰਤ ਆਪਣੇ ਤੌਰ ਤੇ ਖੁਦਮੁਖਤਿਆਰ ਹੋਵੇ ਜਾਂ ਆਪਣੇ ਤੌਰ ਦੇ ਉੱਤੇ ਕੋਈ ਵੱਡੀ ਪਾਵਰ ਬਣੇ। ਤੇ ਹੁਣ ਆਸਟਰੀਆ ਬੈਠੇ ਅਰਥ ਸ਼ਾਸਤਰੀ ਗੁੰਥਰ ਵਰਗੇ ਸ਼ਰੇਆਮ ਇਹ ਭਵਿੱਖਬਾਣੀ ਕਰ ਰਹੇ ਆ ਕਿ ਇੰਡੀਆ ਦਾ ਐਕਸ ਇੰਡੀਆ ਬਣਨਾ ਤੈਅ ਆ, ਇਹਦੇ ਟੋਟੇ ਜਿਹੜੇ ਆ ਕਿਸੇ ਵੀ ਵੇਲੇ ਹੋ ਸਕਦੇ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੇ ਹੜ੍ਹਾਂ ਦੀ। Punjab ਦੇ ਹੜ੍ਹਾਂ ਦੇ ਵਾਸਤੇ ਲੋਕਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਆ। ਕੇਂਦਰੀ ਤਾਕਤਾਂ ਜਿਹੜੀਆਂ ਅੱਡ ਅੱਡ ਤਰੀਕਿਆਂ ਦੇ ਨਾਲ ਲੋਕਾਂ 'ਚ ਪਾੜ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ। ਇਹਦੇ ਵਾਸਤੇ ਈਸਾਈ ਪਾਸਟਰਾਂ ਦੇ ਮਗਰ ਲੱਗੇ ਕੁਝ ਲੋਕਾਂ ਨੂੰ ਜਿਹੜਾ ਜੀ ਉਹ ਮੋਹਰੇ ਕਰਕੇ ਜੋ ਹੁਣ ਤੱਕ ਦੀ ਰਾਹਤ ਕਾਰਜ ਚੱਲ ਰਿਹਾ ਬੜੇ ਸਫਲਤਾਪੂਰਵਕ, ਜਿਹਦੀ ਸ਼ਲਾਘਾ ਪੂਰੇ ਭਾਰਤ 'ਚ ਨਹੀਂ ਪੂਰੀ ਦੁਨੀਆ 'ਚ ਹੋ ਰਹੀ ਹੈ, ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਫਲਾਣਾ ਸਾਡੇ ਨਾਲ ਵਿਤਕਰਾ ਕਰ ਰਿਹਾ, ਜਦੋਂ ਕਿ ਅਜਿਹੀ ਗੱਲ ਜਿਹੜੀ ਹੈ ਜ਼ਮੀਨ ਦੇ ਉੱਤੇ ਦੇਖਣ ਸਾਨੂੰ ਨਹੀਂ ਮਿਲ ਰਹੀ। ਪਰ ਮੀਡੀਆ ਦੇ ਵਿੱਚ ਇਹਦਾ ਹਊਆ ਬਣਾਇਆ ਜਾ ਰਿਹਾ ਤਾਂ ਕਿ ਜਿਹੜੀ ਇਹ ਤਾਰੀਫ ਹੋ ਰਹੀ ਆ ਪੰਜਾਬੀਆਂ ਦੀ, ਕਿਉਂਕਿ ਸਮੁੱਚੇ ਪੰਜਾਬੀਆਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਰਾਹਤ ਕਾਰਜ ਦੇ ਵਿੱਚ, ਉਹਦੇ ਵਿੱਚ ਜਿਹੜੀ ਪਛਾਣ ਆ ਸਮੁੱਚੇ ਪੰਜਾਬੀਆਂ ਦੀ ਵਧੀਆ ਬਣੀ ਆ। ਪਰ ਜਿਹੜੀਆਂ ਕੇਂਦਰੀ ਤਾਕਤਾਂ ਉਹ ਚਾਹੁੰਦੀਆਂ ਨਹੀਂ ਕਿ ਪੰਜਾਬੀਆਂ ਦੀ, ਖਾਸ ਕਰਕੇ ਸਿੱਖਾਂ ਦੀ ਕੋਈ ਪਛਾਣ ਵਧੀਆ ਬਣ ਕੇ ਉੱਭਰੇ। ਇਸ ਕਰਕੇ ਜਿਹੜੇ ਪਹਿਲਾਂ ਹੀ ਲੋਕ ਰੌਲਾ ਪਾਉਂਦੇ ਰਹਿੰਦੇ ਆ, ਉਹ ਹੁਣ ਵੀ ਇਸ ਮਸਲੇ ਦੇ ਉੱਤੇ ਰੌਲਾ ਜਿਹੜਾ ਪਾ ਕੇ ਇਸ ਲਹਿਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਜੀ, ਉਹ Punjab ਦੇ ਹਵਾਈ ਦੌਰੇ ਤੇ ਸੀਗੇ। ਉੱਪਰ ਉਹਨਾਂ ਨੇ ਦੇਖਿਆ, 30 ਦਿਨਾਂ ਬਾਅਦ ਜਿਹੜਾ ਪਹੁੰਚੇ ਆ, ਜਦੋਂ ਪਾਣੀ ਆਲਮੋਸਟ ਹੁਣ ਲਹਿਣਾ ਸ਼ੁਰੂ ਹੋ ਗਿਆ ਅਤੇ ਸਿਰਫ 1600 ਕਰੋੜ ਰੁਪਏ ਦਾ ਨਿਗੂਣਾ ਜਿਹਾ ਪੈਕੇਜ ਦੇ ਕੇ ਉਹ ਤਿੱਤਰ ਹੋਏ ਆ ਜੀ। ਹੁਣ Punjab ਦੇ ਵਿੱਚ ਕੁੱਲ ਨੁਕਸਾਨ 1 ਲੱਖ ਕਰੋੜ ਰੁਪਏ ਦਾ ਦੱਸਿਆ ਜਾਂਦਾ, ਉਹਦੇ ਵਿੱਚ 1600 ਕਰੋੜ ਰੁਪਈਆ ਦਿੱਤਾ ਗਿਆ, ਜਦੋਂ ਕਿ ਕਈ ਹਜ਼ਾਰਾਂ ਕਰੋੜ ਰੁਪਈਆ Punjab ਦਾ ਸੈਂਟਰ ਤੋਂ GST ਦੇ ਬਕਾਏ ਦੇ ਰੂਪ ਵਿੱਚ ਲੈਣ ਵਾਲਾ ਆ। ਸੋ ਐਡੇ ਵੱਡੇ ਨੁਕਸਾਨ ਦੇ ਵਿੱਚ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਮੋਦੀ ਵੱਲੋਂ ਕੀਤੀ ਗਈ ਹੈ, ਜਿਹਦੀ ਕਿ ਆਸ ਵੀ ਇਹੀ ਸੀਗੀ, ਕਿਉਂਕਿ ਜਿਹੜਾ ਬੰਦਾ ਇੰਨੇ ਹਫ਼ਤੇ ਲੰਘ ਜਾਣ ਤੋਂ ਬਾਅਦ ਕੋਈ ਟਵੀਟ ਨਹੀਂ ਕਰ ਸਕਿਆ, Punjab ਦੇ ਵਾਸਤੇ ਫਿਕਰ ਨਹੀਂ ਜਤਾ ਸਕਿਆ, ਉਹਨੇ Punjab ਦਾ ਭਲਾ ਕੀ ਕਰਨਾ ਸੀਗਾ, ਜਦੋਂ ਪਹਿਲਾਂ ਹੀ ਪਤਾ ਆ ਕਿ ਹੜ੍ਹ ਵੀ ਜਿਹੜੇ ਉਹਨਾਂ ਦੀ ਮਰਜ਼ੀ ਦੇ ਨਾਲ ਲਿਆਂਦੇ ਗਏ ਆ, BBMB ਦੇ ਕੰਟਰੋਲਡ ਹੜ੍ਹ ਆ, ਜਿਹਦੇ ਬਾਰੇ ਹੁਣ ਬਹੁਤ ਸਾਰੇ ਮਾਹਰ ਦੱਸ ਚੁੱਕੇ ਆ। ਅਸਲ ਦੇ ਵਿੱਚ ਗੱਲ ਕੀ ਆ ਕਿ ਲੋਕਾਂ ਦੇ ਮਨ ਬੰਨ੍ਹੇ ਜਾ ਰਹੇ ਆ, ਇਹੋ ਜਿਹੇ ਬਿਆਨ ਦਵਾਏ ਜਾ ਰਹੇ ਆ ਕਿ ਇਹਦੇ ਵਾਸਤੇ ਜੀ ਕ੍ਰਿਸ਼ਨ ਕੁਮਾਰ ਜਿਹੜਾ ਆ ਅਫਸਰ, ਉਹ ਜ਼ਿੰਮੇਵਾਰ ਆ, ਤੇ ਲੋਕ ਸਾਡੇ ਵੀ ਮਗਰ ਲੱਗ ਕੇ ਕਹੀ ਜਾ ਰਹੇ ਆ ਕਿ ਜੀ ਦੇਖੋ, ਜੇ ਪਾਣੀ ਗਰਮੀਆਂ ਦੇ ਵਿੱਚ ਛੱਡ ਦਿੰਦੇ ਹਰਿਆਣੇ ਨੂੰ ਵਾਧੂ, ਤਾਂ ਸ਼ਾਇਦ ਇਹ ਜਿਹੜਾ ਆ ਹੜ੍ਹ ਨਾ ਆਉਂਦੇ। ਅਸਲ ਗੱਲ ਕੀ ਹੈ ਕਿ ਤੁਹਾਨੂੰ ਮੋਹਰਲੇ ਸਾਲ ਲਈ ਬੰਨ੍ਹਿਆ ਜਾ ਰਿਹਾ ਕਿ ਮੋਹਰਲੇ ਸਾਲ ਤੁਹਾਨੂੰ ਹਰਿਆਣੇ ਨੂੰ ਹੋਰ ਪਾਣੀ ਦੇਣਾ ਚਾਹੀਦਾ ਆ, ਤਾਂ ਤੁਹਾਡਾ ਬਚਾਅ ਹੋਣਾ ਆ। ਸੋ ਇਹ ਗੱਲ ਪਹਿਲਾਂ ਤੁਹਾਡੇ ਮਾਈਂਡ ਸੈਟ ਵਿੱਚ ਪਾਈ ਜਾ ਰਹੀ ਆ। ਅਸਲ ਗੱਲ ਕੀ ਹੈ ਕਿ ਡੈਮ ਦੇ ਵਿੱਚ ਗਾਰ ਜ਼ਿਆਦਾ ਭਰ ਗਈ ਆ, ਸਿਲਟ ਬਹੁਤ ਆ ਚੁੱਕੀ ਆ। ਮੰਨ ਲਓ ਕਿਸੇ ਟੈਂਕੀ ਦੇ ਵਿੱਚ 500 ਲੀਟਰ ਪਾਣੀ ਪੈਂਦਾ, ਉਹਦੇ ਵਿੱਚ 300 ਲੀਟਰ ਤਾਂ ਗਾਰ ਆ ਗਈ ਆ, ਉਹਦੀ ਸਮਰੱਥਾ 200 ਲੀਟਰ ਰਹਿ ਗਈ ਆ। ਉਹ ਜਿਹੜੀ ਸਾਫ਼ ਸਫਾਈ ਸੀ, ਉਹ ਕਿਉਂ ਨਹੀਂ ਕੀਤੀ ਜਾ ਰਹੀ? ਅੱਜ ਤੋਂ 10-15 ਸਾਲ ਪਹਿਲਾਂ ਜਿਹੜੇ ਬੇੜੇ ਡੈਮਾਂ ਦੇ ਵਿੱਚ ਛੱਡੇ ਹੋਏ ਸੀਗੇ, ਜਿਹੜੇ ਫਲੋਟਿੰਗ ਬੇੜੇ ਸਫਾਈ ਕਰਦੇ ਸੀਗੇ ਸਿਲਟਿੰਗ ਦੀ, ਉਹ ਹੁਣ ਕਿੱਥੇ ਚਲੇ ਗਏ ਆ, ਅਲੋਪ ਕਿਉਂ ਹੋ ਗਏ ਆ? ਸੋ ਕੰਮ ਤਾਂ ਇਹ ਆਪ ਨਹੀਂ ਕਰ ਰਹੇ। ਜੇਕਰ ਗਾਰ ਕੱਢ ਲਈ ਜਾਵੇ, ਸਫਾਈ ਕਰ ਲਈ ਜਾਵੇ, ਤਾਂ ਡੈਮ ਦੀ ਸਮਰੱਥਾ ਹੀ ਇੰਨੀ ਵੱਧ ਜਾਂਦੀ ਆ ਕਿ ਪਾਣੀ ਵੀ ਸਾਰਿਆਂ ਲਈ ਵਾਧੂ ਹੋ ਜਾਂਦਾ ਤੇ ਦੂਜੀ ਗੱਲ ਹੈਗੀ ਹੈ ਕਿ ਹੜ੍ਹ ਆਉਣ ਦਾ ਖਤਰਾ ਵੀ ਘਟ ਜਾਂਦਾ। ਸੋ ਚਾਹੇ ਇਹ BBMB ਆ, ਚਾਹੇ ਕੇਂਦਰ ਸਰਕਾਰ ਆ, ਚਾਹੇ Punjab ਸਰਕਾਰ ਆ, ਕਸੂਰ ਇਹਨਾਂ ਦੇ ਆ, ਪਰ ਭੁਗਤਣਾ ਜਿਹੜਾ ਲੋਕਾਂ ਨੂੰ ਪੈ ਰਿਹਾ। ਹੁਣ ਜਿਹੜਾ ਕੀਤਾ ਉਹ ਇਹ ਗਿਆ ਕਿ ਚਾਹੀਦਾ ਤਾਂ ਸੀ ਕਿ ਮੋਦੀ 1 ਲੱਖ ਕਰੋੜ ਦਾ ਪੈਕੇਜ ਦੇ ਕੇ ਜਾਂਦਾ, ਜਿਹਦੇ ਵਿੱਚ ਹਜ਼ਾਰਾਂ ਕਰੋੜ ਤਾਂ GST ਦੇ ਬਕਾਏ ਵਾਲੇ ਸੀਗੇ, ਪਰ ਸਿਰਫ 1600 ਕਰੋੜ ਰੁਪਈਆ ਦੇ ਕੇ Punjab ਦਾ ਮੱਥਾ ਡੁੰਮਣ ਵਾਲੀ ਗੱਲ ਜਿਹੜੀ ਆ ਉਹ ਕੀਤੀ ਹੈ, ਜਿਹਨੂੰ ਸਮੁੱਚੇ ਤੌਰ ਦੇ ਉੱਤੇ ਪੰਜਾਬੀਆਂ ਨੇ ਨਕਾਰ ਦਿੱਤਾ, ਕਿਉਂਕਿ 4 ਲੱਖ ਏਕੜ ਦੇ ਕਰੀਬ ਫਸਲ ਖਰਾਬ ਹੋਈ ਹੈ, 2400 ਕਿਲੋਮੀਟਰ ਦੇ ਕਰੀਬ ਦਰਿਆਈ ਬੰਨ੍ਹ ਜਿਹੜੇ ਆ ਢੱਠੇ ਆ, ਦੁਬਾਰਾ ਬਣਾਉਣੇ ਪੈਣੇ ਆ, ਸੜਕਾਂ, ਜਿਹੜਾ ਬਿਜਲੀ ਦਾ ਸਾਰਾ ਮੇਨਟੇਨੈਂਸ ਦਾ ਤੇ ਹੋਰ ਬੁਨਿਆਦੀ ਢਾਂਚਾ ਜਿਹੜਾ ਖਰਾਬ ਹੋ ਚੁੱਕਾ ਆ। ਜੇਕਰ ਆਪਾਂ ਨਿੱਜੀ ਜਾਇਦਾਦਾਂ ਦੀ ਗੱਲ ਕਰੀਏ, ਕਿਸੇ ਦੇ ਪਸ਼ੂ ਰੁੜੇ ਆ, ਕਿਸੇ ਦਾ ਮਕਾਨ ਢਹਿਆ ਆ, 1200 ਪਿੰਡਾਂ ਦੇ ਵਿੱਚ ਇਹ ਨੁਕਸਾਨ ਹੋਇਆ ਆ। ਸੋ ਇਹ 1600 ਕਰੋੜ ਨਾਲ ਤਾਂ ਕੁਛ ਵੀ ਨਹੀਂ ਬਣਨਾ। ਤੁਸੀਂ ਅੰਦਾਜ਼ਾ ਲਾ ਕੇ ਦੇਖ ਲਓ ਵੀ ਲੱਖ ਰੁਪਈਏ ਦੀ ਲੋੜ ਹੋਵੇ ਤੇ ਤੁਹਾਨੂੰ ਕੋਈ 1600 ਰੁਪਈਆ ਫੜਾ ਕੇ ਕਹੇ ਵੀ ਇਹਦੇ ਨਾਲ ਸਾਰ ਲਵੋ, ਉਹ ਗੱਲ ਮੋਦੀ ਨੇ Punjab ਨਾਲ ਕੀਤੀ ਆ, ਤੇ ਉਹ ਵੀ 30 ਦਿਨਾਂ ਦੇ ਚੁੱਪ ਰਹਿਣ ਤੋਂ ਬਾਅਦ। ਸੋ ਹੁਣ ਲੋਕ ਤਾਂ ਸਵਾਲ ਇਹ ਕਰਨਗੇ ਵੀ ਜੇ ਸਾਰਾ ਕੁਝ Punjab ਨੇ ਆਪੇ ਕਰਨਾ, ਹਨਾ, ਤੇ ਲੱਖ ਦਾ ਖਰਚਾ ਆ ਤੇ ਇੱਕ ਸੈਂਟਰ ਨੇ 1600 ਹੀ ਦੇਣਾ ਆ, GST ਦਾ ਬਕਾਇਆ ਵੀ ਨਹੀਂ ਮੋੜਨਾ। ਫਿਰ ਜਿਹੜੀ ਆ ਦੇਸ਼ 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 ਦੀ ਏਕਤਾ ਅਖੰਡਤਾ ਭਾਰਤ ਮਹਾਂ ਫਲਾਨਾ ਧਮਕੜਾ ਲਾਈ ਰੱਖਦੇ ਆ, ਇਹਦਾ ਫਿਰ ਫਾਇਦਾ ਕੀ ਹੈ Punjab ਨੂੰ? ਜੇ Punjab ਨੇ ਆਪਣੇ ਸਿਰ ਖੁਦ ਹੋ ਕੇ ਚੱਲਣਾ, ਆਪਣੇ ਖਰਚੇ 'ਤੇ ਚੱਲਣਾ, ਆਪਣੀਆਂ ਸੜਕਾਂ ਆਪ ਬਣਾਉਣੀਆਂ, ਆਪਣੇ ਬੰਨ੍ਹ ਆਪ ਬਣਾਉਣੇ ਆ, ਲੋਕਾਂ ਨੂੰ ਰਾਹਤ ਕਾਰਜ ਆਪ ਦੇਣੇ ਆ, ਤਾਂ ਫਿਰ Punjab ਨੂੰ ਭਾਰਤ ਨਾਲ ਰਹਿਣ ਦੀ ਲੋੜ ਕੀ ਹੈ? Punjab ਖੁਦ ਮੁਖਤਿਆਰ ਹੋ ਕੇ ਖੁਦ ਕਿਉਂ ਨਹੀਂ ਕਰ ਸਕਦਾ? ਜਿਹੜੇ Punjab ਦੇ ਨੌਜਵਾਨ ਦਿਨ ਰਾਤ ਆਪਣੇ ਟਰੈਕਟਰਾਂ ਦੇ ਨਾਲ ਜਾਂ ਹੱਥੀਂ ਸਹਾਇਤਾ ਕਰਨ ਲੱਗੇ ਹੋਏ ਆ, ਇਹ ਫਿਰ Punjab ਦੀ ਫੌਜ ਹੀ ਆ, ਇਹਨੇ ਇੱਕ ਵਰਦੀਆਂ ਨਹੀਂ ਪਾਈਆਂ ਹੋਈਆਂ ਸਿਰਫ। ਸੋ ਇਹ ਗੱਲਾਂ ਹੁਣ ਆਮ ਚੱਲ ਰਹੀਆਂ ਆ ਕਿ ਭਾਰਤ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਹੜ੍ਹਾਂ ਦੇ ਵਿੱਚ ਇੱਕ ਵਾਰ ਫਿਰ Punjab ਦੇ ਨਾਲ ਵੱਡੀ ਪੱਧਰ 'ਤੇ ਵਿਤਕਰਾ ਕੀਤਾ ਆ, ਉਹਦੇ ਨਾਲ ਘੱਟੋ ਘੱਟ ਨਵੀਂ ਪੀੜ੍ਹੀ ਨੂੰ ਚਾਨਣ ਜ਼ਰੂਰ ਹੋ ਗਿਆ ਕਿ ਪੁਰਾਣੇ ਕੱਲ੍ਹ ਹੀ ਪਿੱਟਦੇ ਸੀਗੇ ਵੀ ਇਹ ਸਾਡੇ ਨਾਲ ਧੱਕਾ ਕਰਦੇ ਆ। ਤੇ ਜਿਨ੍ਹਾਂ ਨੇ ਹੁਣ ਭਾਰਤ ਦੇ ਰਫੂ ਲਾਉਣੇ, ਉਹਨਾਂ ਨੇ ਹੱਲੇ ਵੀ ਲਾਈ ਜਾਣੇ ਆ, ਪਰ ਬਹੁਤਿਆਂ ਲੋਕਾਂ ਨੂੰ ਇਸ ਵਾਰੀ ਇਲਮ ਹੋ ਗਿਆ ਆ ਕਿ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਆ। Punjab ਆਪਣੇ ਸਿਰ ਖੁਦ ਹੋ ਕੇ ਹੀ ਸਾਰਾ ਕੁਝ ਕਰ ਰਿਹਾ ਆ, ਸੈਂਟਰ ਵੱਲੋਂ ਲੁੱਟ ਖਸੁੱਟ ਹੀ ਕੀਤੀ ਜਾ ਰਹੀ ਆ, ਫਾਇਦਾ ਕੋਈ ਨਹੀਂ ਕੀਤਾ ਜਾ ਰਿਹਾ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।